ਵਧੀਆ ਲੱਗਾ ਤੇ ਉਹਨਾਂ ਨੂੰ ਅਸੀਂ ਯਾਦ ਕੀਤਾ। ਯਾਦ ਕਰਨਾ, ਸ਼ਹੀਦਾਂ ਨੂੰ ਯਾਦ ਕਰਨਾ, ਆਪਣੇ ਸੱਭਿਆਚਾਰ, ਸਾਡੇ ਗੁਰੂਆਂ ਪੀਰਾਂ ਨੂੰ ਯਾਦ ਕਰਨਾ ਬਹੁਤ ਹੀ ਵਿਰਲੇ ਲੋਕਾਂ ਦੇ ਹਿੱਸੇ ਚ ਆਉਂਦਾ। ਤੇ ਅੱਜ ਸਾਡੀ ਟੀਮ
ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਇੱਥੇ ਹੀ ਹੁਣ ਸਮਾਪਤੀ ਹੈ। ਇੱਕ ਵਾਰ ਫਿਰ ਪਾਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਮਨਜੋਤ ਸਿੰਘ ਜੀ ਪੁਰੇਵਾਲ, ਉਹਨਾਂ ਨੂੰ ਬੇਨਤੀ ਹੈ ਉਹ ਸਨਮਾਨ ਹੈ। ਬੋਲੇ ਸੋ ਨਿਹਾਲ। ਅਗਲੇ ਸਰਦਾਰ ਇਹਨਾਂ ਨੇ ਸੇਵਕਾਂ ਦੇ ਗ੍ਰਹਿ ਵਿਖੇ ਸੰਗਤ ਰੂਪ ਦੇ ਵਿੱਚ ਹਾਜ਼ਰੀ ਭਰੀ ਹੈ। ਪਾਵਨ ਬਾਣੀ।
ਸੱਚੇ ਪਾਤਸ਼ਾਹ ਅਗਲਾ ਅਥਤ ਤੇਰੇ ਤੇਰੇ ਕਦਮ ਸਦਾ ਗਲੀ ਤੇਰੇ ਸਿੱਖ ਸੱਚੇ ਪਾਤਸ਼ਾਹ। ਸਾਰੀ ਸੰਗਤ ਨਾਲ ਨਾਲ ਕਿਰਪਾ ਕਰੋ ਕਿ ਸਭਨਾਂ ਦੀ ਹਾਜ਼ਰੀ ਲੱਗ ਜਾਵੇ, ਸਭਨਾਂ ਦੀ ਹਾਜ਼ਰੀ ਲੱਗ ਜਾਵੇ ਤੇ ਨਾਲ ਨਾਲ ਰਸਨਾ ਨੂੰ ਪਵਿੱਤਰ ਕਰਨਾ ਹੈ, ਕਿਉਂਕਿ ਸ਼ਬਦ ਆਮ ਅਸੀਂ ਪੜ੍ਹਦੇ ਹਾਂ। ਸਾਰੀ ਸੰਗਤ ਨੇ ਨਾਲ ਨਾਲ ਕਿਰਪਾ ਕਰਨਾ ਹੈ। ਖੂਬ।
ਸਹਿਮਤ ਹੈ, ਮੈਨੂੰ ਬਹੁਤ ਵਧੀਆ ਲੱਗਾ ਤੇ ਉਹਨਾਂ ਨੂੰ ਅਸੀਂ ਯਾਦ ਕੀਤਾ। ਯਾਦ ਕਰਨਾ, ਸ਼ਹੀਦਾਂ ਨੂੰ ਯਾਦ ਕਰਨਾ, ਆਪਣੇ ਸੱਭਿਆਚਾਰ ਸਾਡੇ। ਤੇ ਅੱਜ ਸਾਡੀ ਟੀਮ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਅਜਨਾਲਾ, ਜਿਨ੍ਹਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰ ਨੇ ਤੇ ਟੀਮ ਦੇ ਨਾਲ ਸਾਡੇ ਬੜੇ ਸਤਿਕਾਰਯੋਗ ਨਰਿੰਦਰ ਸਿੰਘ ਨਾਸਰ ਜੀ, ਕੁਲਵਿੰਦਰ ਸਿੰਘ ਫੌਜੀ ਰਮਦਾਸ, ਮੌਜੂਦ ਆਗੂ ਮਨਜੋਤ ਸਿੰਘ ਪੁਰੇਵਾਲ, ਉਹ ਵੀ ਹਾਜ਼ਰ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਇੱਕ ਦੋ ਮਿੰਟ ਦੀ ਸਾਂਝ ਪਾਉਣੀ ਹੈ। ਇਹੋ ਜਿਹੀ ਮੈਂ ਗੱਲ ਕੀਤੀ ਹੈ ਕਿ ਗੁਰੂ ਨੂੰ ਯਾਦ ਕਰਨਾ।
ਜਿਹੜਾ ਸਾਡੇ ਦੇਸ਼ ਦੀ, ਭਾਰਤ ਦੀ, ਪੰਜਾਬ ਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਜਾਂ ਹੋਰ ਪ੍ਰੋਗਰਾਮਾਂ ਰਾਹੀਂ ਸਾਡੀ ਪੀੜ੍ਹੀ ਨੂੰ ਕੁਰਾਹੇ ਪਾ ਰਿਹਾ ਪਾਏ ਜਾ ਰਹੇ, ਜਿਵੇਂ ਯੂਰਪ ਦੇਸ਼ਾਂ ਦੇ ਵਿੱਚ, ਪੱਛਮੀ ਦੇਸ਼ਾਂ ਦੇ ਵਿੱਚ ਸੁੰਦਰਤਾ ਦੇ ਮੁਕਾਬਲੇ ਕਰਾਏ ਜਾਂਦੇ ਸੀ, ਉਹ ਹੁਣ ਧੜਾ ਧੜ ਭਾਰਤ ਪੰਜਾਬ 'ਚ ਕਰਾਏ ਜਾਂਦੇ। ਜਿਸ ਦੇਸ਼ ਦੀ ਔਰਤ ਨੇ ਆਪਣੀ ਇੱਜ਼ਤ ਆਬਰੂ ਲਈ ਜਾਨਾਂ ਤੱਕ ਕੁਰਬਾਨ ਕਰ
ਇਹਨਾਂ ਨੇ ਸੇਵਕਾਂ ਦੇ ਗ੍ਰਹਿ ਵਿਖੇ ਸੰਗਤ ਰੂਪ ਦੇ ਵਿੱਚ ਹਾਜ਼ਰੀ ਭਰੀ ਹੈ। ਪਾਵਨ ਬਾਣੀ ਦੇ।
ਸਹਿਮਤ ਹੈ, ਮੈਨੂੰ ਬਹੁਤ ਵਧੀਆ ਲੱਗਾ ਤੇ ਉਹਨਾਂ ਨੂੰ ਅਸੀਂ ਯਾਦ ਕੀਤਾ। ਯਾਦ ਕਰਨਾ, ਸ਼ਹੀਦਾਂ ਨੂੰ ਯਾਦ ਕਰਨਾ ਆਪਣੇ ਸੱਭਿਆਚਾਰ ਸਾਡੇ। ਤੇ ਅੱਜ ਸਾਡੀ ਟੀਮ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਅਜਨਾਲਾ, ਜਿਨ੍ਹਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰ ਨੇ ਤੇ ਟੀਮ ਦੇ ਨਾਲ ਸਾਡੇ ਬੜੇ ਸਤਿਕਾਰਯੋਗ ਨਰਿੰਦਰ ਸਿੰਘ ਨਾਸਰ ਜੀ, ਕੁਲਵਿੰਦਰ ਸਿੰਘ ਫੌਜੀ ਰਮਦਾਸ, ਮੌਜੂਦ ਆਗੂ ਮਨਜੋਤ ਸਿੰਘ ਪੁਰੇਵਾਲ, ਉਹ ਵੀ ਹਾਜ਼ਰ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਇੱਕ ਦੋ ਮਿੰਟ ਦੀ ਸਾਂਝ ਪਾਉਣੀ ਹੈ। ਇਹੋ ਜਿਹੀ ਮੈਂ ਗੱਲ ਕੀਤੀ ਹੈ ਕਿ ਗੁਰੂ ਨੂੰ ਯਾਦ ਕਰਨਾ। ਜਿਹੜਾ ਸਾਡੇ ਦੇਸ਼ ਦੀ, ਭਾਰਤ ਦੀ, ਪੰਜਾਬ ਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਜਾਂ ਹੋਰ ਪ੍ਰੋਗਰਾਮਾਂ ਰਾਹੀਂ ਸਾਡੀ ਪੀੜ੍ਹੀ ਨੂੰ ਕੁਰਾਹੇ ਪਾ ਰਿਹਾ ਪਾਏ ਜਾ ਰਹੇ, ਜਿਵੇਂ ਯੂਰਪ ਦੇਸ਼ਾਂ ਦੇ ਵਿੱਚ, ਪੱਛਮੀ ਦੇਸ਼ਾਂ ਦੇ ਵਿੱਚ ਸੁੰਦਰਤਾ ਦੇ ਮੁਕਾਬਲੇ ਕਰਾਏ ਜਾਂਦੇ ਸੀ, ਉਹ ਹੁਣ ਧੜਾ ਧੜ ਭਾਰਤ ਪੰਜਾਬ 'ਚ ਕਰਾਏ ਜਾਂਦੇ। ਜਿਸ ਦੇਸ਼ ਦੀ ਔਰਤ ਨੇ ਆਪਣੀ ਇੱਜ਼ਤ ਆਬਰੂ ਲਈ ਜਾਨਾਂ ਤੱਕ ਕੁਰਬਾਨ ਕਰ
ਬੜਾ ਲੰਮਾ ਜਦੋਜਹਿਦ ਕਰਨੀ ਪਈ। ਦਾਸ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਲਾਂਘਾ ਸੰਘਰਸ਼ ਕਮੇਟੀ ਦਾ ਕੋਆਰਡੀਨੇਟਰ ਵੀ ਰਿਹਾ। ਲੰਮਾ ਸੰਘਰਸ਼ ਕਰਕੇ ਉੱਥੇ ਇੱਕ ਲਾਂਘਾ ਤਿਆਰ ਕੀਤਾ ਗਿਆ ਦੋ ਦੇਸ਼ਾਂ ਦੇ ਵਿੱਚ ਕਿ ਸਾਡੀ ਸਿੱਖ ਕੌਮ ਤੇ ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਉਹ ਪੀਰਾਂ ਦੇ ਪੀਰ ਬਾਬਾ ਵਾਲੀ ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਜਿਹੜੇ ਆ ਖੁੱਲ੍ਹੇ ਕਰ ਸਕਣ। ਪਰ ਪੰਜਾਬ ਦੇ ਵਿੱਚ ਤੇ ਕੇਂਦਰ ਦੇ ਵਿੱਚ ਰਾਜ ਕਰਦੀਆਂ ਹਕੂਮਤਾਂ ਨੇ ਜਿੱਥੇ ਉਹਨੂੰ ਮਜਬੂਰਨ ਤੌਰ ਤੇ ਖੋਲ੍ਹਿਆ, ਪਰ ਹੁਣ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਆਪਰੇਸ਼ਨ ਸੰਧੂਰ ਦੇ ਨਾਂ ਦੇ ਉੱਤੇ ਅੱਜ ਉਹ ਫੇਰ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਨੂੰ ਇਹਨਾਂ ਸਰਕਾਰਾਂ ਨੇ, ਪੰਜਾਬ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਰਲ ਕੇ ਫੇਰ ਬੰਦ ਕਰ ਦਿੱਤਾ। ਸਿੱਖਾਂ ਨੂੰ ਸਾਡੇ ਪਹਿਲੇ ਪਾਤਸ਼ਾਹ ਗੁਰੂ ਤੇਗ ਬਹਾਦਰ ਗੁਰੂ ਨਾਨਕ ਸਾਹਿਬ ਜੀ ਦੇ ਅੰਤਮ ਸਥਾਨ ਦੇ ਦਰਸ਼ਨ ਕਰਨ ਤੋਂ ਵਾਂਝਿਆ ਕੀਤਾ ਹੋਇਆ। ਮੈਂ ਬੇਨਤੀ ਕਰੂੰਗਾ, ਸਾਡੇ ਕੋਲ ਅੱਜ ਦੇ ਇਸ ਸਮਾਗਮ ਦੇ ਵਿੱਚ ਹਰ ਇੱਕ ਪਾਰਟੀਆਂ ਦੇ ਨਾਲ ਸੰਬੰਧਿਤ ਨੁਮਾਇੰਦੇ ਇੱਥੇ ਬਿਰਾਜਮਾਨ ਨੇ। ਜਿਹੜੀਆਂ ਜਿਹੜੀਆਂ ਪਾਰਟੀਆਂ ਦੇ ਨਾਲ ਨੁਮਾਇੰਦੇ ਅਸੀਂ ਬਿਰਾਜਮਾਨ ਹੈ, ਉਹਨਾਂ ਨੂੰ ਆਪਣੀਆਂ ਆਪਣੀਆਂ ਪਾਰਟੀਆਂ ਜਿਹੜੀਆਂ ਉਹ ਮੁਬਾਰਕ ਹੋਣ। ਪਰ ਜਿੱਥੇ ਆ ਕੇ ਪੰਥ ਦੀ ਗੱਲ ਆਵੇ, ਜਿੱਥੇ ਆ ਕੇ ਕੌਮ ਦੀ ਗੱਲ ਹੋਵੇ, ਉੱਥੇ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਉੱਥੇ ਸਾਨੂੰ ਇੱਕ ਪਲੇਟਫਾਰਮ ਤੇ ਖੜਿਆ ਹੋ ਕੇ ਇਸ ਮੁੱਦੇ ਨੂੰ ਉਠਾਉਣਾ ਚਾਹੀਦਾ।
ਬੋਲੇ ਸੋ ਨਿਹਾਲ।
ਇਸ ਮੁੱਦੇ ਨੂੰ ਉਠਾਇਆ ਜਾਵੇ। ਮੈਨੂੰ ਅੱਜ ਤਿੰਨ ਮਹੀਨੇ ਲਗਾਤਾਰ ਹੋ ਗਏ ਆ, ਮੈਂ ਕੂਕ ਰਿਹਾ ਆ, ਅੱਜ ਵੀ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਪਰ ਕਿਸੇ ਵੀ ਬੰਦੇ ਦੇ ਉੱਤੇ ਅੱਜ ਤੱਕ ਜੂੰ ਨਹੀਂ ਸਰਕੀ ਕਿ ਅਸੀਂ ਉਸ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਨੂੰ ਖੋਲ੍ਹਣ ਦੇ ਲਈ ਸੰਘਰਸ਼ ਆਰੰਭੀਏ। ਪਰ ਅੱਜ ਇੱਥੇ ਮੈਂ ਦੱਸਣੀ ਚਾਹੁੰਦਾ ਕਿ ਆਉਣ ਵਾਲੀ ਅੱਠ ਫਰਵਰੀ ਨੂੰ ਇੱਕ ਵੱਡਾ ਜਥਾ ਲੈ ਕੇ ਜਾ ਕੇ ਅਸੀਂ ਉੱਥੇ ਉਹਨੂੰ ਖੁਲਾਉਣ ਵਾਸਤੇ ਸੰਘਰਸ਼ ਜਿਹੜਾ ਉਹ ਸ਼ੁਰੂ ਕਰਾਂਗੇ ਤੇ ਆਸ ਕਰੂੰਗਾ ਕਿ ਤੁਸੀਂ ਸਾਡੀ ਇੱਥੋਂ ਦੀ ਟੀਮ ਦੇ ਨਾਲ ਸਾਥ ਦਿਓਗੇ ਤੇ ਅੱਠ ਤਰੀਕ ਨੂੰ ਸਾਡੇ ਸਾਡੇ ਨਾਲ ਜਥੇ ਦੇ ਵਿੱਚ ਉਹਦੇ ਸ਼ਾਮਲ ਹੋ ਕੇ ਇੱਕ ਸੁੱਤੀ ਹੋਈ ਪੰਜਾਬ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਮੋਦੀ ਸਰਕਾਰ ਦੇ ਕੰਨ ਦੇ ਵਿੱਚ ਅਸੀਂ ਵਾਲਾ ਪਾਈਏ ਕਿ ਉਹਨੂੰ ਪਤਾ ਲੱਗੇ ਕਿ ਸਿੱਖਾਂ ਦੇ ਕੋਲੋਂ ਤੁਸੀਂ ਵੋਟਾਂ ਲੈਂਦੇ ਹੋ, ਸਿੱਖਾਂ ਦੀਆਂ ਸਰਕਾਰਾਂ ਕਹਿ ਕਹਿ ਕੇ ਆਪਣੇ ਆਪ ਨੂੰ ਤੁਸੀਂ ਸਰਕਾਰਾਂ ਦੇ ਵਿੱਚ ਬਣਾ ਕੇ ਮੁੱਖ ਮੰਤਰੀ ਬਣਦੇ ਹੋ, ਪ੍ਰਧਾਨ ਮੰਤਰੀ ਬਣਦੇ ਹੋ, ਤੇ ਜਿਹੜੇ ਸਿੱਖ ਨੇ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਤੋਂ ਤੁਸੀਂ ਉਹਨਾਂ ਨੂੰ ਵਾਂਝਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣਾ। ਮੈਂ ਅੱਜ ਦੀ ਇਸ ਸਟੇਜ ਤੋਂ ਇੱਕ ਮੰਗ ਵੀ ਕਰਦਾ ਹਾਂ, ਪੱਤਰਕਾਰ ਵੀਰ ਵੀ ਬੈਠੇ ਨੇ, ਸਾਰੇ ਸੱਜਣ ਵੀ ਬੈਠੇ ਨੇ, ਕਿ ਅੱਜ ਜੇ ਲੰਬਾ ਸੰਘਰਸ਼ ਕਰਕੇ ਅਸੀਂ ਉੱਥੇ ਕਾਰੀਡੋਰ ਬਣਾਇਆ ਤੇ ਗੁਰੂ ਨਾਨਕ ਸਾਹਿਬ ਮੁਸਲਮਾਨਾਂ ਦੇ ਵੀ ਓਨੇ ਪੀਰ ਨੇ ਜਿੰਨੇ ਸਿੱਖਾਂ ਦੇ ਗੁਰੂ ਨੇ। ਜਿਹੜੇ ਜਿਹੜੇ ਪਾਕਿਸਤਾਨ ਗਏ ਨੇ ਮੇਰੇ ਵੀਰ, ਉਹ ਜਾ ਕੇ ਵੇਖ ਕੇ ਆਓ ਕਿ ਪਾਕਿਸਤਾਨ ਦੇ ਵਿੱਚ ਜੇ ਅਸੀਂ ਸਿੱਖ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਹਾਂ ਤੇ ਉੱਥੇ ਮੁਸਲਮਾਨ ਵੀ ਉਹਨੂੰ ਆਪਣਾ ਪੀਰ ਮੰਨਦੇ ਆ। ਸੋ ਅਸੀਂ ਮੰਗ ਕਰਦੇ ਹਾਂ ਇਸ ਸਟੇਜ ਤੋਂ, ਇਸ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਜਿੱਥੋਂ ਉਹਨਾਂ ਨੇ ਸੰਦੇਸ਼ ਦਿੱਤਾ ਸੀਗਾ, ਏਕਤਾ ਦਾ ਸੰਦੇਸ਼ ਦਿੱਤਾ ਪੂਰੀ ਦੁਨੀਆ ਨੂੰ, ਜਾਤ ਪਾਤ ਨੂੰ ਖਤਮ ਕੀਤਾ ਦੁਨੀਆ ਦੇ ਵਿੱਚੋਂ, ਉੱਥੋਂ ਦੀ ਕੋਈ ਸੋਲਾਂ ਸੋਲਾਂ ਕਿਲੋਮੀਟਰ, ਅੱਠ ਕਿਲੋਮੀਟਰ ਭਾਰਤ ਸਰਕਾਰ ਤੇ ਅੱਠ ਕਿਲੋਮੀਟਰ ਪਾਕਿਸਤਾਨ ਸਰਕਾਰ ਜਿਹੜੀ ਹੈ, ਉਹ ਥਾਂ ਨੂੰ ਗੁਰੂ ਨਾਨਕ ਫ੍ਰੀ ਟ੍ਰੇਡਿੰਗ ਜ਼ੋਨ ਐਲਾਨੇ, ਗੁਰੂ ਨਾਨਕ ਫ੍ਰੀ ਟ੍ਰੇਡਿੰਗ ਜ਼ੋਨ ਐਲਾਨੇ, ਜਿੱਥੋਂ ਦੁਨੀਆ ਦਾ ਵਪਾਰ ਉੱਥੋਂ ਚੱਲ ਸਕੇ। ਉੱਥੇ ਦੁਨੀਆ ਦਾ ਕੋਈ ਵੀ ਸ਼ਖਸ ਜਿਹੜਾ ਬਿਨਾਂ ਪਾਸਪੋਰਟ ਤੋਂ ਚਾਹੇ ਉਹ ਦਿਨੇ ਜਾ ਸਕੇ, ਚਾਹੇ ਉਹ ਰਾਤ ਨੂੰ ਜਾ ਸਕੇ। ਇਸ ਤਰ੍ਹਾਂ ਦੀਆਂ ਦੋਨਾਂ ਸਰਕਾਰਾਂ ਦੇ ਉੱਤੇ ਆਓ ਰਲ ਕੇ ਇੱਕ ਪ੍ਰੈਸ਼ਰ ਬਣਾਈਏ। ਸਿਰਫ ਕੱਲੇ ਸਮਾਗਮ ਕਰਕੇ, ਲੰਗਰ ਪ੍ਰਸ਼ਾਦੇ ਖਾ ਕੇ ਘਰਾਂ ਨੂੰ ਨਾ ਜਾਈਏ। ਜੇ ਅੱਜ ਏਡੇ ਏਡੇ ਵੱਡੇ ਆਪਾਂ ਸਮਾਗਮ ਕਰ ਰਹੇ ਹਾਂ, ਇਹਨਾਂ ਸਮਾਗਮਾਂ ਤੋਂ ਕੋਈ ਇੱਕ ਸੇਧ ਲੈ ਕੇ ਜਾਈਏ, ਜਿਸ ਤਰ੍ਹਾਂ ਬਾਬਾ ਜੀ ਨੇ ਬੇਨਤੀ ਕੀਤੀ। ਸੋ ਮੈਂ ਬੇਨਤੀ ਕਰੂੰਗਾ ਕਿ ਅਸੀਂ ਇੱਕ ਮੂਵਮੈਂਟ ਨੂੰ ਖੜਿਆ ਕਰੀਏ ਕਿ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਉੱਥੇ ਅੱਠ ਅੱਠ ਕਿਲੋਮੀਟਰ ਦੀ ਜਿਹੜੀ ਧਰਤੀ ਹੈ, ਉਹਨੂੰ ਗੁਰੂ ਨਾਨਕ ਫ੍ਰੀ ਟ੍ਰੇਡਿੰਗ ਜ਼ੋਨ ਉਹ ਐਲਾਨਿਆ ਜਾਵੇ ਦੋਨਾਂ ਦੇਸ਼ਾਂ ਵੱਲੋਂ, ਤਾਂ ਜੋ ਇਸ ਪੰਜਾਬ ਦੀ ਧਰਤੀ ਨੂੰ, ਇੱਕ ਸੋਨੇ ਦੀ ਧਰਤੀ ਦੇ ਵਿੱਚ ਫਿਰ ਤੁਸੀਂ। ਮੈਂ ਇੱਥੇ ਇੱਕ ਮਿੰਟ ਹੋਰ ਲਾਂਗਾ, ਲੈ ਕੇ ਮੈਂ ਖਿਮਾ ਦਾ ਜਾਚਕ ਹੋਣਾ। ਦੁਨੀਆ ਦੇ ਵਿੱਚ ਦੋ ਚੀਜ਼ਾਂ ਸਭ ਤੋਂ ਵੱਧ ਕੀਮਤੀ ਹੈ, ਇੱਕ ਸੋਨਾ ਕੀਮਤੀ ਹੈ ਤੇ ਇੱਕ ਲੋਹਾ ਕੀਮਤੀ ਹੈ। ਜਦੋਂ ਸੋਨੇ ਤੋਂ ਕੋਈ ਚੀਜ਼ ਤਿਆਰ ਕੀਤੀ ਜਾਂਦੀ ਹੈ ਤਾਂ ਉਹਨੂੰ ਲੋਹੇ ਦੇ ਹਥੌੜੇ ਦੇ ਨਾਲ ਕੁੱਟਿਆ ਜਾਂਦਾ ਹੈ, ਤੇ ਜਦੋਂ ਲੋਹੇ ਦੇ ਤੋਂ ਕੋਈ ਚੀਜ਼ ਤਿਆਰ ਕੀਤੀ ਜਾਂਦੀ ਹੈ ਤੇ ਉਹਨੂੰ ਵੀ ਲੋਹੇ ਦੇ ਹਥੌੜੇ ਦੇ ਨਾਲ ਕੁੱਟਿਆ ਜਾਂਦਾ ਹੈ। ਪਰ ਜਦੋਂ ਸੋਨੇ ਨੂੰ ਕੁੱਟਿਆ ਜਾਂਦਾ ਲੋਹੇ
ਤੇ ਸੋਨੇ ਨੇ ਲੋਹੇ ਨੂੰ ਪੁੱਛਿਆ ਕਿ ਬਈ ਜਦੋਂ ਤੈਨੂੰ ਹਥੌੜੇ ਨਾਲ ਕੁੱਟਣਾ ਵੱਜਦੀ ਹੈ।